ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ ਅੱਜ ਇੱਕ ਬੜਾ ਹੀ ਸੈਂਸਿਟਿਵ ਟੌਪਿਕ ਲੈ ਕੇ ਆਇਆ, ਜਿਸ ਦੇ ਬਾਰੇ ਬਹੁਤ ਘੱਟ ਚਰਚਾ ਹੁੰਦੀ ਹੈ, ਜਿਸ ਦੇ ਵਿੱਚ ਇਨਸਾਨ ਫਾਦਰ ਆਪਣੀ ਲੜਕੀ ਦੇ ਨਾਲ, ਮਾਂ ਆਪਣੇ ਲੜਕੇ ਦੇ ਨਾਲ ਜਾਂ ਭਰਾ ਆਪਣੀ ਭੈਣ ਦੇ ਨਾਲ ਜਾਂ ਕਜ਼ਨ ਦੇ ਨਾਲ ਸ਼ਰੀਰਿਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦਾ। ਇਹ ਇੱਕ ਬਹੁਤ ਹੀ ਭਿਆਨਕ ਮਨੋਵਿਗਿਆਨਿਕ ਰੋਗ ਆ, ਜਿਸ ਦਾ ਨਾਮ ਹੈ ਇਨਸੈਸਟ। ਇਹ ਕਿਉਂ ਹੁੰਦਾ, ਇਹਦੇ ਪਿੱਛੇ ਦਾ ਮਨੋਵਿਗਿਆਨ ਕੀ ਆ, ਅੱਜ ਆਪਾਂ ਸਾਰਾ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਵੀਡੀਓ ਨੂੰ ਧਿਆਨ ਨਾਲ ਸੁਣਿਓ। ਦੋਸਤੋ, ਇਨਸੈਸਟ ਇੱਕ ਐਸੀ ਸਾਈਕੋਲੋਜੀਕਲ ਜਿਹੜੀ ਬਿਮਾਰੀ ਆ, ਜਿਹਦੇ ਵਿੱਚ ਇਨਸਾਨ ਦੀ ਜਿਹੜੀ ਸੋਚਣ ਦੀ ਬੁੱਧੀ ਆ ਤੇ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਨੇ ਸਮਾਜ ਦੀਆਂ, ਜਿਹੜੇ ਰਿਲੇਸ਼ਨ ਨੇ, ਉਹਨਾਂ ਨੂੰ ਬਿਲਕੁਲ ਛਿੱਕੇ ਟੰਗ ਦਿੰਦਾ ਤੇ ਉਹਦੀ ਸੋਚਣ ਦੀ ਸ਼ਕਤੀ ਬਿਲਕੁਲ, ਬੁੱਧੀ ਜਿਹੜੀ ਉਹਦੀ ਆ, ਸਹੀ ਤੇ ਗਲਤ ਜਿਹੜੀ ਫੈਸਲਾ ਕਰਦੀ ਆ, ਉਹ ਬਿਲਕੁਲ ਖਤਮ ਹੋ ਜਾਂਦੀ ਆ। ਤਾਂ ਉਹਦੇ ਵਿੱਚ ਇਨਸਾਨ ਜਿਹੜਾ ਉਹਦੀ ਮਤਲਬ ਸੈਕਸ਼ੂਅਲ ਅਰਜ ਜਾਂ ਸੈਟਿਸ ਉਹਨੂੰ ਸੈਟਿਸਫੈਕਸ਼ਨ ਆਪੋਜ਼ਿਟ ਸੈਕਸ ਦੇ ਬਜਾਏ, ਮਤਲਬ ਘਰ ਵਾਲੇ ਨੂੰ ਘਰ ਵਾਲੀ ਤੋਂ ਇਲਾਵਾ ਆਪਣੇ ਜਾਂ ਤਾਂ ਉਹਦਾ ਲੜਕੀ ਦੇ ਨਾਲ ਜਾਂ ਜਿਹੜੀ ਮਾਂ ਉਹਨੂੰ ਆਪਣੇ ਲੜਕੇ ਦੇ ਨਾਲ, ਉਹਦੇ ਚੋਂ ਸੈਕਸ਼ੂਅਲ ਸੈਟਿਸਫੈਕਸ਼ਨ ਜਿਹੜੀ ਸੰਤੁਸ਼ਟੀ ਮਿਲਣੀ ਸ਼ੁਰੂ ਹੋ ਜਾਂਦੀ ਆ ਤੇ ਇਹ ਬਹੁਤ ਹੀ ਘਾਤਕ ਆ। ਜਾਂ ਜੇ ਬੱਚੇ ਨੇ ਘਰ ਦੇ ਵਿੱਚ ਮੁੰਡਾ ਤੇ ਕੁੜੀ, ਜਿਵੇਂ ਭਰਾ ਭੈਣ ਨੇ, ਉਹਨਾਂ ਦਾ ਆਪਸ ਦੇ ਵਿੱਚ ਫਿਜ਼ੀਕਲ ਰਿਲੇਸ਼ਨ ਬਣਾ ਬਣਨਾ ਸ਼ੁਰੂ ਹੋ ਜਾਂਦਾ। ਇਹ ਕਿਉਂ ਹੁੰਦਾ, ਕਿਹੜੀਆਂ ਸਥਿਤੀਆਂ ਦੇ ਵਿੱਚ ਹੁੰਦਾ, ਤਾਂ ਆਓ ਡਿਸਕਸ ਕਰੀਏ। ਮੈਂ ਤੁਹਾਨੂੰ ਕੇਸ ਦੇ ਥਰੂ ਵੀ ਦੱਸੂੰਗਾ ਜਿਹੜਾ ਮੇਰੇ ਕੋਲ ਰੀਸੈਂਟਲੀ ਆਇਆ, ਕਿਉਂਕਿ ਇਹ ਅੱਜ ਕੱਲ੍ਹ ਸਮਾਜ 'ਚ ਇਹ ਬਹੁਤ ਵੱਧਦਾ ਜਾ ਰਿਹਾ। ਪਹਿਲਾਂ ਤਾਂ ਸੁਣਨ ਦੇ ਵਿੱਚ ਕੋਈ ਸੁਣਿਆ ਹੀ ਨਹੀਂ ਹੋਣਾ, ਕੋਈ ਕੇਸ ਹੁੰਦੇ ਹੀ ਨਹੀਂ ਸੀ, ਪਰ ਹੁਣ ਰੀਸੈਂਟ ਜਿਹੜੀ ਸਟੱਡੀ ਹੋਈ ਆ ਯੂ ਐਸ ਏ ਦੇ ਵਿੱਚ, ਪਹਿਲਾਂ ਮਿਲੀਅਨ ਦੇ ਵਿੱਚ ਇੱਕ ਕੇਸ ਹੁੰਦਾ ਸੀ, ਹੁਣ ਸੱਤ ਹਜ਼ਾਰ ਦੇ ਪਿੱਛੇ ਇੱਕ ਕੇਸ ਹੋਣਾ ਸ਼ੁਰੂ ਹੋ ਗਿਆ। ਮਤਲਬ ਇੰਨੀ ਜ਼ਿਆਦਾ ਇਹਦਾ ਪ੍ਰਕੋਪ ਵੱਧਦਾ ਜਾ ਰਿਹਾ। ਕੌਣ ਇਹਦੇ ਲਈ ਜ਼ਿੰਮੇਵਾਰ ਆ, ਕੀ ਇਹਦੇ ਕਾਰਨ ਨੇ, ਸਾਰਾ ਆਪਾਂ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਕੀ ਇਹਦੇ ਪਿੱਛੇ ਮਤਲਬ ਸਾਈਕੋਲੋਜੀ, ਮਨੋਵਿਗਿਆਨ ਕੀ ਆ ਇਹਦੇ ਹੋਣ ਦੇ ਪਿੱਛੇ? ਇਹਦਾ ਸਭ ਤੋਂ ਜਿਹੜਾ ਵੱਡਾ ਫੈਕਟਰ ਆ, ਇੰਪਲਸਿਵ ਬਿਹੇਵੀਅਰ ਦਾ ਹੋਣਾ। ਇੰਪਲਸਿਵ ਬਿਹੇਵੀਅਰ ਕੀ ਹੁੰਦਾ? ਮਨ ਦੇ ਵਿੱਚ ਇੰਪਲਸ ਉੱਠਦੀ ਆ ਸਡਨ ਜਿਨ੍ਹਾਂ ਬੰਦਿਆਂ ਦੇ ਵੀ, ਜਿਵੇਂ ਘਰ ਦੇ ਵਿੱਚ ਤੁਸੀਂ ਬੈਠੇ ਹੋ, ਚੰਗੇ ਭਲੇ ਬੈਠੇ ਹੋ, ਅਚਾਨਕ ਖਿਆਲ ਆਉਂਦਾ, ਜਿਵੇਂ ਕੋਈ ਘਰ ਦੇ ਬਾਹਰ ਗਏ ਹੋਏ ਨੇ, ਕੋਈ ਫਾਦਰ ਆ, ਉਹਦੇ ਮਨ ਦੇ ਵਿੱਚ ਖਿਆਲ ਆਉਣਾ ਆਪਣੀ ਕੁੜੀ ਨੂੰ ਫੜ ਲਾ। ਇਹ ਪਹਿਲਾਂ ਤਾਂ ਸਿਰਫ ਫੜ ਲੈ ਤੱਕ ਹੀ ਸੀਮਿਤ ਹੁੰਦਾ, ਕਿਉਂਕਿ ਉਹਦਾ ਹਲੇ ਬੁੱਧੀ ਹੈ ਜਿਹੜੀ ਰੋਕ ਦਿੰਦੀ ਆ ਉਹਨੂੰ।
ਫਿਰ ਉਹ ਇੱਕ ਪਲ ਲਈ ਆਪਣੇ ਆਪ ਨੂੰ ਗਿਲਟੀ ਮਹਿਸੂਸ ਕਰਦਾ ਬੰਦਾ ਜਿਹਦੇ ਖਿਆਲ ਆਉਂਦਾ ਹੈ, ਪਰ ਜਦੋਂ ਬਿਮਾਰੀ ਦੀ ਹੱਦ ਵੱਧ ਜਾਂਦੀ ਆ, ਫਿਰ ਉਹ ਹੱਦਾਂ ਟੱਪ ਕੇ ਫੜ ਵੀ ਲੈਂਦਾ। ਇਲਾਜ ਦੀ ਜਿਹੜੀ ਸਟੇਜ ਆ ਇਹੀ ਆ, ਜਦੋਂ ਬੰਦੇ ਦੇ ਮਨ 'ਚ ਖਿਆਲ ਉੱਠਣੇ ਸ਼ੁਰੂ ਹੋ ਜਾਣ ਇਸ ਤਰ੍ਹਾਂ ਦੇ ਜਿਹੜੇ ਨੈਗੇਟਿਵ ਖਿਆਲ ਨੇ, ਜਾਂ ਜਿਨ੍ਹਾਂ ਦੇ ਡਬਲ ਮਾਈਂਡਡ ਰਹਿੰਦੇ ਨੇ ਬਹੁਤ ਜ਼ਿਆਦਾ ਦੁਚਿੱਤੀ ਦੇ ਵਿੱਚ, ਉਹਨਾਂ 'ਚ ਇਹ ਰੋਗ ਹੋਣ ਦੀ ਬਹੁਤ ਸੰਭਾਵਨਾ। ਜਿਹੜੇ ਇੱਕ ਮਨ ਉਹਨਾਂ ਦਾ ਕਹਿੰਦਾ ਕੰਮ ਕਰ ਲਾ, ਦੂਜਾ ਉਹਨਾਂ ਦਾ ਕੰਮ ਮਨ ਜਿਹੜਾ ਉਹਨੂੰ ਕੱਟ ਦਿੰਦਾ। ਜਾਂ ਜਿਨ੍ਹਾਂ ਦਾ ਸੈਕਸ਼ੂਅਲ ਸਪਰੈਸ਼ਨ ਬਹੁਤ ਹੋਇਆ ਹੁੰਦਾ ਲਾਈਫ ਦੇ ਵਿੱਚ, ਉਹਨਾਂ 'ਚ ਰੋਗ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ। ਅਤੇ ਜਾਂ ਜਿਹੜੀਆਂ ਪ੍ਰਸਥਿਤੀਆਂ ਨੇ, ਜਿਹੜੀਆਂ ਵਾਤਾਵਰਨ ਇਸ ਤਰ੍ਹਾਂ ਦਾ ਮਿਲ ਰਿਹਾ ਕਿਸੇ ਨੂੰ, ਜਿਵੇਂ ਕੋਈ ਫੈਮਿਲੀ ਆ, ਕਮਰੇ ਘੱਟ ਨੇ, ਇੱਕੋ ਹੀ ਬੈੱਡ 'ਤੇ ਸੌਂ ਰਹੇ ਨੇ ਸਾਰੇ ਜਾਣੇ, ਮਤਲਬ ਬੱਚੇ ਵੱਡੇ ਵੀ ਹੋ ਗਏ, ਲੜਕੀ ਹੈ ਜਿਹੜੀ ਪੰਦਰਾਂ ਸਾਲ ਦੀ ਆਪਣੇ ਫਾਦਰ ਨਾਲ ਸੌਂ ਰਹੀ ਆ, ਮਤਲਬ ਕਿ ਜਗ੍ਹਾ ਹੈ ਨਹੀਂ ਉਹਨਾਂ ਨੂੰ ਸੈਪਰੇਟ ਸੌਣ ਦੇ ਲਈ, ਮਤਲਬ ਮਾਹੌਲ ਇਸ ਤਰ੍ਹਾਂ ਦਾ ਘਰ ਦੇ ਵਿੱਚ, ਉਹ ਅੱਗੇ ਜਾ ਕੇ ਜਿਹੜੀ ਕੰਡੀਸ਼ਨ ਇਹ ਪੈਦਾ ਕਰ ਸਕਦੀ ਆ। ਅਤੇ ਜਾਂ ਜਿਹੜੇ ਹਸਬੈਂਡ ਵਾਈਫ ਨੇ ਉਹਨਾਂ ਦੇ ਵਿੱਚ ਲੜਾਈ ਝਗੜਾ ਬਹੁਤ ਰਹਿੰਦਾ ਅਤੇ ਉਹਨਾਂ ਦਾ ਜਿਹੜਾ ਰਿਲੇਸ਼ਨ ਆ ਸਹੀ ਨਹੀਂ ਹੈ, ਜਿਹੜੀ ਸੈਕਸ਼ੂਅਲ ਸੈਟਿਸਫੈਕਸ਼ਨ ਉਹਨਾਂ ਨੂੰ ਦੋਨਾਂ ਨੂੰ ਨਹੀਂ ਮਿਲ ਰਹੀ, ਤਾਂ ਉਹ ਇਮੋਸ਼ਨਲੀ ਕਿਸੇ ਨਾ ਕਿਸੇ ਓਪੋਜ਼ਿਟ ਸੈਕਸ ਨਾਲ, ਜਿਹੜੇ ਬੱਚਿਆਂ ਦੇ ਨਾਲ ਅਟੈਚਮੈਂਟ ਪਹਿਲਾਂ ਉਹਨਾਂ ਦੀ ਹੋਣੀ ਸ਼ੁਰੂ ਹੁੰਦੀ ਹੈ ਅਤੇ ਫਿਰ ਅਖੀਰ ਦੇ ਤੱਕ ਕੰਮ ਬਿਸਤਰ ਤੱਕ ਪਹੁੰਚ ਜਾਂਦਾ। ਇਹ ਵੀ ਕਾਫੀ ਬਹੁਤ ਵੱਡਾ ਕਾਰਨ ਹੈ ਇਹਦੇ ਵਿੱਚ, ਜਿਨ੍ਹਾਂ ਦੇ ਘਰ ਦੇ ਵਿੱਚ ਹਸਬੈਂਡ ਵਾਈਫ ਦੀ ਨਹੀਂ ਬਣਦੀ, ਲੜਾਈ ਝਗੜੇ ਬਹੁਤ ਰਹਿੰਦੇ ਨੇ। ਜਾਂ ਤੀਜਾ ਜਿਹੜਾ ਹੋਰ ਇੱਕ ਮੁੱਖ ਕਾਰਨ ਆ, ਜਦੋਂ ਪੇਰੈਂਟਸ ਨੇ ਕੰਮ 'ਤੇ ਚਲੇ ਜਾਣਾ ਅਤੇ ਬੱਚੇ ਘਰ ਦੇ ਵਿੱਚ ਬਿਲਕੁਲ ਇਕੱਲੇ ਰਹਿੰਦੇ ਨੇ ਅਤੇ ਉਹ ਇਕੱਠੇ ਹੀ ਮਤਲਬ ਬੈਠਦੇ ਨੇ, ਇਕੱਠੇ ਹੀ ਟੀ ਵੀ ਦੇਖਦੇ ਨੇ, ਮੋਬਾਇਲ ਦੇਖਦੇ ਨੇ। ਅਡਲਟਹੁੱਡ ਮਤਲਬ ਚੌਦਾਂ ਪੰਦਰਾਂ ਸਾਲ ਦੀ ਉਹਨਾਂ ਦੀ ਉਮਰ ਆ। ਅੱਜ ਕੱਲ੍ਹ ਜਿਹੜਾ ਫੇਸਬੁੱਕ, ਇੰਸਟਾਗ੍ਰਾਮ, YouTube ਇਹਨਾਂ 'ਤੇ ਸੋਫਟ ਪੋਰਨ ਆ ਜਿਹੜਾ ਬਹੁਤ ਪਰੋਸਿਆ ਜਾ ਰਿਹਾ ਆਪਾਂ ਨੂੰ, ਕਿਉਂਕਿ ਜਿਹੜਾ ਫੇਸਬੁੱਕ ਦਾ ਜਿਹੜਾ ਐਲਗੋਰਿਥਮ ਆ, ਤੁਸੀਂ ਇੱਕ ਵਾਰੀ ਜਿਹੜੀ ਇੱਕ ਵੀਡੀਓ ਦੇਖ ਦੇਖ ਲਈ, ਕੋਈ ਇਸ ਤਰ੍ਹਾਂ ਦੀ ਅਚਾਨਕ ਆ ਗਈ, ਬੰਦੇ ਨੇ ਮਾੜੀ ਜਿਹੀ ਦੇਖ ਵੀ ਲਈ, ਤਾਂ ਉਹਨਾਂ ਨੇ ਜਦੀ ਤੁਹਾਡਾ ਮਾਈਂਡ ਰੀਡ ਕਰ ਲੈਣਾ ਅਤੇ ਉਹਨਾਂ ਨੇ ਸਾਰੀਆਂ ਵੀਡੀਓ ਉਸੇ ਤਰ੍ਹਾਂ ਦੀਆਂ ਹੀ ਦਿਖਾਉਣ ਲੱਗ ਜਾਣੀਆਂ ਨੇ। ਇਹ ਇਸ ਤਰ੍ਹਾਂ ਦਾ ਇੱਕ ਹੁਣ ਕੇਸ ਜਿਹੜਾ ਹੋਇਆ ਥੋੜ੍ਹੀ ਦੇਰ ਪਹਿਲਾਂ ਮੈਂ ਪੜ੍ਹਿਆ, ਗੁਜਰਾਤ ਦੇ ਸੂਰਤ ਦੇ ਵਿੱਚ, ਜਿਹੜਾ ਸ਼ਹਿਰ ਆ ਸੂਰਤ ਗੁਜਰਾਤ ਦਾ, ਉੱਥੇ ਹੋਇਆ। ਪੇਰੈਂਟਸ ਸਵੇਰੇ ਅੱਠ ਵਜੇ ਕੰਮ 'ਤੇ ਚਲੇ ਜਾਂਦੇ ਸੀ ਰੋਜ਼, ਹਰ ਰੋਜ਼ ਜਿਹੜੇ ਮਾਂ ਬਾਪ ਸੀਗੇ। ਇੱਕ ਬੱਚੇ ਦੀ ਉਮਰ ਸੀ, ਜਿਹੜਾ ਮੁੰਡਾ ਸੀ ਉਹਦੀ ਅਠਾਰਾਂ ਸਾਲ ਸੀ, ਲੜਕੀ ਸੀ ਤੇਰ੍ਹਾਂ ਸਾਲ ਦੀ ਅਤੇ ਅੱਠਵੀਂ ਕਲਾਸ 'ਚ ਉਹ ਪੜ੍ਹਦੀ ਸੀਗੀ ਹਲੇ।
ਮਾਂ-ਬਾਪ ਨੇ ਸਵੇਰੇ ਅੱਠ ਵਜੇ ਨਿਕਲ ਜਾਣਾ ਕੰਮ ਤੇ, ਸ਼ਾਮ ਨੂੰ ਰਾਤ ਨੂੰ ਅੱਠ ਵਜੇ ਆਉਣਾ। ਤੇ ਮੁੰਡਾ ਜਿਹੜਾ ਸੀ ਸਕੂਲ ਪੜ੍ਹਨ ਪੁੜ੍ਹਨ 'ਚ ਮਤਲਬ ਪਹਿਲਾਂ ਹੀ ਸਕੂਲ 'ਚੋਂ ਡਰੋਪ ਆਊਟ ਸੀ, ਕੱਢਿਆ ਹੋਇਆ ਸੀ ਤੇ ਘਰਦਿਆਂ ਨੇ ਕੰਮ 'ਤੇ ਲਾ ਤਾ। ਦਿਨੇ ਉਹ ਜਾਂਦਾ ਸੀ ਸਵੇਰੇ ਅੱਠ ਵਜੇ ਘਰਦਿਆਂ ਦੇ ਨਾਲ ਹੀ ਤੇ ਦੋ ਕੁ ਵਜੇ ਮੁੜ ਆਉਂਦਾ ਸੀ। ਜਿਹੜੀ ਲੜਕੀ ਸੀ ਉਹ ਪੜ੍ਹਦੀ ਸੀ ਹਲੇ ਅੱਠਵੀਂ ਕਲਾਸ ਦੇ ਵਿੱਚ, ਉਹ ਬਾਰਾਂ ਇੱਕ ਵਜੇ ਉਹ ਆ ਜਾਂਦੀ ਸੀ ਘਰ। ਤੇ ਜਦੋਂ ਦੋ ਵਜੇ ਫਿਰ ਦੋਨੋਂ ਇਕੱਠੇ ਹੁੰਦੇ ਸੀ। ਪਹਿਲਾਂ ਤਾਂ ਇਸ ਤਰ੍ਹਾਂ ਉਹ ਮੋਬਾਈਲ 'ਤੇ ਸਿਲਸਿਲਾ ਚੱਲੀ ਗਿਆ ਥੋੜ੍ਹੀ ਦੇਰ, ਦੇਖਦੇ ਸੀ ਇਕੱਠੇ ਬੈਠ ਕੇ। ਫਿਰ ਹੌਲੀ ਹੌਲੀ ਮਤਲਬ ਮੁ- ਮੁੰਡੇ ਦੇ ਅਰਜ ਜਾਗੀ। ਨੈਚੁਰਲੀ ਆ, ਜਦੋਂ ਹਾਰਮੋਨ ਜਿਹੜੇ ਨੇ ਐਕਟਿਵ ਹੁੰਦੇ ਨੇ ਇਸ ਉਮਰ ਦੇ ਵਿੱਚ, ਦੋਨਾਂ ਦੇ ਵਿੱਚ, ਲੜਕੀ ਦੇ ਵਿੱਚ ਵੀ ਤੇ ਲੜਕੇ ਦੇ ਵਿੱਚ ਵੀ। ਤੇ ਉਹਨਾਂ ਨੇ ਇਸ ਤਰ੍ਹਾਂ ਕੋਈ ਸੀਨ ਦੇਖਿਆ ਹੋਣਾ, ਦੇਖਦੇ ਗਏ, ਫਿਰ ਰੁਚੀ ਉਹਨਾਂ ਦੀ ਵੱਧਦੀ ਗਈ, ਅੱਗੇ ਅੱਗੇ ਕੰਮ ਚੱਲਦਾ ਗਿਆ ਤੇ ਉਹਨਾਂ ਨੇ ਸੈਕਸ਼ੂਅਲ ਰਿਲੇਸ਼ਨ ਬਣਾਉਣੇ ਸ਼ੁਰੂ ਕਰਤੇ ਆਪਸ ਦੇ ਵਿੱਚ ਦੋਨਾਂ ਨੇ, ਭੈਣ ਭਰਾ ਨੇ। ਤੇ ਲੜਕੇ ਨੇ ਕੁੜੀ ਜਿਹੜੀ ਲੜਕੀ ਸੀ ਆਪਣੀ ਭੈਣ ਡਰਾ ਵੀ ਦਿੱਤੀ ਬਹੁਤ ਜ਼ਿਆਦਾ ਵੀ ਜੇ ਤੈਂ ਘਰੇ ਦੱਸਿਆ ਮੈਂ ਤੈਨੂੰ ਮਾਰ ਦੂੰ। ਤੇ ਇਸ ਡਰ ਦੇ ਵਿੱਚ ਲੜਕੀਆਂ ਫਿਰ ਦੱਸਦੀਆਂ ਵੀ ਨਹੀਂ ਘਰਦਿਆਂ ਨੂੰ ਤੇ ਇਹ ਕੰਮ ਵੱਧਦਾ ਜਾਂਦਾ। ਤੇ ਫਿਰ ਹੋਇਆ ਕਿ ਉਹ ਲੜਕੀ ਪ੍ਰੈਗਨੈਂਟ ਹੋ ਗਈ। ਜਦੋਂ ਲੜਕੀ ਦੇ ਪੇਟ 'ਚ ਦਰਦ ਹੋਇਆ, ਵੀਹ ਹੋ ਚੁੱਕੇ ਸੀਗੇ ਮੰਥ ਜਿਹੜੇ ਨਾ ਵੀਕ ਹੋ ਚੁੱਕੇ ਸੀ, ਵੀਹ ਟਵੰਟੀ ਜਾਂ ਟਵੰਟੀ ਵਨ ਇੰਨੇ ਕੁ ਹੋ ਚੁੱਕੇ ਸੀ ਮੈਂ ਪੜ੍ਹਿਆ। ਉਹਦੇ ਦਰਦ ਹੋਇਆ ਲੜਕੀ ਦੇ ਤੇ ਉਹ ਡਾਕਟਰ ਕੋਲ ਲੈ ਕੇ ਗਏ ਉਹਦੇ ਜਿਹੜੇ ਘਰ ਦੇ ਨੇ, ਤੇ ਉਦੋਂ ਅਲਟਰਾਸਾਊਂਡ ਕਰਵਾਈ, ਉੱਥੇ ਪ੍ਰੈਗਨੈਂਸੀ ਆ ਗਈ। ਫਿਰ ਇਹ ਸਾਰਾ ਭੇਤ ਖੁੱਲ੍ਹਿਆ ਤੇ ਫਿਰ ਇਸ ਤਰ੍ਹਾਂ ਫਿਰ ਉਹ ਬੱਚਾ ਜਿਹੜਾ ਲੜਕਾ ਸੀ ਉਹਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤਾਂ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਵੱਧਦੇ ਜਾ ਰਹੇ ਨੇ। ਮੇਰੇ ਕੋਲ ਜਿਹੜਾ ਇੱਕ ਕੇਸ ਆਇਆ ਸੀ, ਇੱਕ ਫੀਮੇਲ ਲੇਡੀ ਸੀ, ਪੰਤਾਲੀ ਕੁ ਸਾਲ ਉਹਦੀ ਉਮਰ ਸੀ। ਉਹ ਮਤਲਬ ਬੜਾ ਰੋ ਰਹੀ ਸੀ, ਉਹਨੂੰ ਪ੍ਰੋਬਲਮ ਸੀ ਫਾਈਬਰਾਇਡ ਦੀ, ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਸੀ, ਹੋਰ ਵੀ ਕਾਫੀ ਇਸ਼ੂ ਸੀਗੇ, ਡਿਪਰੈਸ਼ਨ ਸੀ, ਐਂਗਜ਼ਾਇਟੀ ਸੀ। ਮੈਂ ਜਦੋਂ ਹਿਸਟਰੀ ਉਹਦੀ ਸਾਰੀ ਪੁੱਛੀ ਤਾਂ ਮਤਲਬ ਤੈਨੂੰ ਵੀ ਕੀ ਚਿੰਤਾ ਕੀ ਰਹਿੰਦੀ ਹੈ ਘਰ 'ਚ, ਮਤਲਬ ਟੈਨਸ਼ਨ ਕੀ ਆ ਤੈਨੂੰ? ਉਹ ਇਸ ਤਰ੍ਹਾਂ ਪੁੱਛਦੇ ਪੁੱਛਦੇ ਹੌਲੀ ਹੌਲੀ ਉਹਨੇ ਮਤਲਬ ਗੱਲ ਦੱਸੀ, ਆਪਣਾ ਭੇਦ ਖੋਲ੍ਹਿਆ। ਕਹਿੰਦੀ ਜਿਹੜੀ ਮੇਰੀ ਲੜਕੀ ਆ ਤੇ ਮੇਰਾ ਘਰ ਵਾਲਾ, ਉਹਨਾਂ ਦੇ ਆਪਸ ਦੇ ਵਿੱਚ ਸੰਬੰਧ ਨੇ। ਮੈਂ ਕਿਹਾ ਇਹ ਕਿਵੇਂ ਹੋ ਸਕਦਾ, ਤੇਰਾ ਵਹਿਮ ਵੀ ਹੋ ਸਕਦਾ। ਕਹਿੰਦੀ ਨਹੀਂ, ਮੇਰਾ ਵਹਿਮ ਨਹੀਂ। ਕਹਿੰਦੀ ਮੈਂ ਇੱਕ ਵਾਰ ਨਹੀਂ ਕਈ ਵਾਰ ਮਤਲਬ ਨੋਟ ਕੀਤਾ। ਕਹਿੰਦੀ ਮਤਲਬ ਮੇਰੀ ਲੜਕੀ ਆ ਤੇ ਮੇਰਾ ਜਿਹੜਾ ਘਰ ਵਾਲਾ ਜੱਫੀ ਪਾ ਕੇ ਪਏ ਹੁੰਦੇ ਨੇ ਰਜਾਈ ਦੇ ਵਿੱਚ।
ਮੈਂ ਕਿਹਾ ਚਲੋ ਉਹ ਕੀ ਹੈ, ਚਲੋ ਫਾਦਰ ਕਰ ਸਕਦਾ। ਕਹਿੰਦੀ ਨਹੀਂ, ਕਹਿੰਦੀ ਮੈਨੂੰ ਪਹਿਲਾਂ ਮੈਨੂੰ ਵੀ ਥੋੜ੍ਹੀ ਮਤਲਬ ਪੂਰਾ ਕਨਫਰਮ ਨਹੀਂ ਸੀ। ਕਹਿੰਦੀ ਫਿਰ ਇੱਕ ਦਿਨ ਮੈਂ ਕੀ ਦੇਖਿਆ, ਜਦੋਂ ਗੱਦਾ ਚੱਕਿਆ, ਉਹਦੇ ਥੱਲੇ ਕੌਂਡਮ ਦੇ ਜਿਹੜੇ ਰੈਪਰ ਪਏ ਉਹਦੇ ਥੱਲੇ, ਗੱਦੇ ਦੇ ਥੱਲੇ। ਮੰਨੇ ਫੇਰ ਵੀ ਨਹੀਂ ਕਹਿੰਦੀ, ਮਤਲਬ ਉਹ ਜਿਹੜੇ ਨਾ ਕੁੜੀ ਮੰਨੀ ਤੇ ਨਾ ਉਹਦਾ ਫਾਦਰ, ਦੋਨੇ ਹੀ ਮਤਲਬ ਇਸ ਸਟੇਜ ਦੇ ਵਿੱਚ ਪਲੈਜ਼ਰ ਲੈਣਾ ਸ਼ੁਰੂ ਕਰਤਾ ਉਹਨਾਂ ਨੇ ਆਪਸ ਦੇ ਵਿੱਚ ਸਾਰੇ ਰਿਸ਼ਤੇ ਤਾਰ-ਤਾਰ ਕਰਕੇ। ਕੁੜੀ ਨੂੰ ਤਾਂ ਮਤਲਬ ਨਹੀਂ ਸੈਂਸ ਸੀਗੀ, ਫਾਦਰ ਵੀ ਜਾਣੀ ਉਹਦਾ ਇੰਨਾ ਮਾਨਸਿਕ ਉਹ ਗੰਭੀਰ ਰੂਪ ਦੇ ਵਿੱਚ ਸ਼ਿਕਾਰ ਹੋ ਗਿਆ ਬਿਮਾਰੀ ਦਾ, ਉਹਨੂੰ ਆਪਣੇ ਪਰਾਏ ਦੀ ਫਰਕ ਹੀ ਨਹੀਂ ਰਹੀ ਵੀ ਇਹ ਮੇਰੀ ਧੀ ਆ, ਮੇਰੀ ਕੁੜੀ ਆ, ਮਤਲਬ ਉਹਦੇ ਨਾਲ ਹੀ ਉਹਨੇ ਰਿਲੇਸ਼ਨ ਬਣਾਉਣੇ ਸ਼ੁਰੂ ਕਰਤੇ। ਤਾਂ ਇਹ ਬਹੁਤ ਖਤਰਨਾਕ ਜਿਹੜੇ ਨਤੀਜੇ ਆਉਣੇ ਸ਼ੁਰੂ ਹੋ ਗਏ, ਜਿਹੜਾ ਇਹ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ, ਜਿਹੜਾ YouTube 'ਤੇ ਜਾਂ ਇੰਟਰਨੈਟ 'ਤੇ ਇੰਟਰਨੈਟ 'ਤੇ ਬਕਾਇਦਾ ਸਾਈਟਾਂ 'ਤੇ ਵੀਡੀਓ ਤੱਕ ਪਈਆਂ ਨੇ ਬਹੁਤ ਜ਼ਿਆਦਾ, ਜਿਵੇਂ ਕੋਈ ਕੈਟਾਗਰੀਆਂ ਬਣਾਈਆਂ ਬਣਾ ਦਿੰਦੇ ਨੇ ਉਹ, ਫਾਦਰ ਤੇ ਇਹਦੀ ਡਾਟਰ ਦੀ ਸੈਕਸ਼ੂਅਲ ਰਿਲੇਸ਼ਨ, ਇਸ ਤਰ੍ਹਾਂ ਦੀਆਂ ਵੀਡੀਓਜ਼ ਮਤਲਬ ਹੈਡਿੰਗ ਦੇ ਦਿੰਦੇ ਨੇ ਉਹ। ਬੱਚੇ ਦੇ ਜਿਹੜਾ ਫਿਰ ਜਿਹੜਾ ਕੋਈ ਚੌਦਾਂ ਪੰਦਰਾਂ ਸਾਲ ਦਾ, ਉਹਦੇ ਨੈਚੁਰਲੀ ਮਤਲਬ ਇਸ ਤਰ੍ਹਾਂ ਦੀ ਫਿਰ ਅਰਜ ਉੱਠਣੀ ਸ਼ੁਰੂ ਹੋ ਜਾਂਦੀ ਹੈ ਇਸ ਤਰ੍ਹਾਂ ਦੀ ਵੀਡੀਓ ਦੇਖ ਕੇ, ਜਿਹੜਾ ਗਲਤ ਉਹਨੇ ਜਦੋਂ ਗਾਈਡੈਂਸ ਮਿਲਦੀ ਹੈ ਉਹਨੂੰ। ਤਾਂ ਇਹ ਤੋਂ ਬਚਣ ਦੇ ਲਈ ਇੱਕ ਤਾਂ ਪਹਿਲਾਂ ਹੀ ਇਹਨੂੰ ਪਛਾਣਨਾ ਬਹੁਤ ਜ਼ਰੂਰੀ ਆ ਸਮਾਜ ਦੇ ਵਿੱਚ ਕੋਈ ਜੇ ਕੋਈ ਅਤੇ ਜੇ ਕੋਈ ਬੰਦਾ ਹਾਈਪਰ ਸੈਕਸ਼ੂਅਲ ਆ, ਉਹਦਾ ਐਨਰਜੀ ਦਾ ਨਿਕਲਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਉਹ ਗਲਤ ਪਾਸੇ ਜਿਹੜੀ ਐਨਰਜੀ ਆ ਰੂਪ ਧਾਰ ਲੈਂਦੀ ਆ। ਆਪਸ ਦੇ ਵਿੱਚ ਜਿਹੜੇ ਹਸਬੈਂਡ ਵਾਈਫ ਉਹਨਾਂ ਦੇ ਰਿਲੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਆ, ਵਧੀਆ ਹੋਣਾ। ਅਤੇ ਜੇ ਬੱਚੇ ਵੱਡੇ ਨੇ ਤਾਂ ਇਹ ਮਾਂ ਬਾਪ ਨੂੰ ਖਾਸ ਖਿਆਲ ਰੱਖਣਾ ਚਾਹੀਦਾ ਤਾਂ ਕਿ ਉਹ ਉਹਨਾਂ ਦਾ ਜਿਹੜਾ ਦਿਨ ਦੇ ਵਿੱਚ ਜਾਂ ਜਦੋਂ ਰਾਤ ਨੂੰ ਇਕੱਠੇ ਨਾ ਪੈਣ, ਉਹ ਉਹਨਾਂ ਨੂੰ ਅਲੱਗ-ਅਲੱਗ ਪਾਇਆ ਜਾਵੇ। ਤਾਂ ਇਹ ਕੁਛ ਜਿਹੜੇ ਜੇ ਤੁਸੀਂ ਧਿਆਨ ਗੱਲਾਂ ਰੱਖੋਗੇ ਤਾਂ ਇਸ ਬਿਮਾਰੀ ਤੋਂ ਬਚਿਆ ਜਾ ਸਕਦਾ। ਅਤੇ ਜੇ ਕਿਸੇ ਨੂੰ ਉੱਠਦੀਆਂ ਨੇ ਅਰਜ ਕੋਈ ਇਸ ਤਰ੍ਹਾਂ ਦੀਆਂ, ਜਾਂ ਕਿ ਜਿਵੇਂ ਕੋਈ ਜਾਂਦਾ ਰਸਤੇ ਦੇ ਵਿੱਚ ਮੈਂ ਵੀ ਜਨਾਨੀ ਨੂੰ ਮੈਂ ਫੜ ਲਵਾਂ, ਇਸ ਤਰ੍ਹਾਂ ਦੇ ਮੇਰੇ ਕੋਲ ਕਈ ਕੇਸ ਆਏ ਨੇ ਜਿਹਨਾਂ ਨੂੰ ਇੰਪਲਸ ਉੱਠਦੀ ਆ, ਪਰ ਉਹ ਰੋਕ ਲੈਂਦੇ ਨੇ, ਉਹ ਉਹਨਾਂ ਦੀ ਹਲੇ ਸਟੇਜ ਹਲੇ ਐਡਵਾਂਸ ਨਹੀਂ ਹੋਈ, ਤਾਂ ਉੱਥੇ ਇਲਾਜ ਇਹਦਾ ਕਰਵਾਉਣਾ ਚਾਹੀਦਾ। ਤਾਂ ਉਮੀਦ ਕਰਦਾ ਤੁਹਾਨੂੰ ਇਹ ਜਿਹੜੀ ਜਾਣਕਾਰੀ ਆ ਪਸੰਦ ਆਈ ਹੋਊਗੀ, ਤਾਂ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਜਾਗਰੂਕ ਹੋ ਸਕਣ। ਜੇ ਤੁਹਾਨੂੰ ਕੋਈ ਦਿੱਕਤ ਆ ਤਾਂ ਕੋਈ ਹੋਰ ਮਤਲਬ ਤੁਸੀਂ ਜਾਣਕਾਰੀ ਲੈਣੀ ਹੈ ਤਾਂ ਕਮੈਂਟ ਕਰਕੇ ਵੀ ਦੱਸੋ। ਧੰਨਵਾਦ।